ਡੇਂਗੂ, ਮਲੇਰੀਆ, ਮੱਛਰ ਦਾ ਮਹੀਨਾ ਜੋ ਕਿ ਸ਼ੁਰੂ ਹੋ ਚੁੱਕਾ ਹੈ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਅੰਦਰ ਲਗਾਤਾਰ ਭਾਰੀ ਮੀਂਹ ਦੇ ਕਾਰਨ ਜੋ ਹੈ ਅਲੱਗ-ਅਲੱਗ ਥਾਵਾਂ ਤੇ ਪਾਣੀ ਇਕੱਠਾ ਹੋ ਚੁੱਕਾ, ਜਿਸ ਦੇ ਨਾਲ ਮੱਖੀਆਂ, ਮੱਛਰ ਤੇ ਹੋਰ ਵੀ ਵੱਖ-ਵੱਖ ਜੀਵ ਜੰਤੂ ਪੈਦਾ ਹੁੰਦੇ ਨੇ ਤੇ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਹੈ। ਭਾਰੀ ਮੀਂਹ ਦੇ ਕਾਰਨ ਜੋ ਹੈ ਮੱਛਰਾਂ ਦਾ ਡੰਗ ਤੇਜ਼ ਹੋ ਚੁੱਕਾ ਹੈ ਤੇ ਡੇਂਗੂ, ਮਲੇਰੀਆ ਤੇ ਚਿਕਨਗੁਨੀਆ ਤੇ ਚਮੜੀ ਦੇ ਰੋਗ ਵਰਗੀਆਂ ਬਿਮਾਰੀਆਂ ਜੋ ਕਿ ਵੱਖ-ਵੱਖ ਥਾਵਾਂ ਤੇ ਫੈਲ ਰਹੀਆਂ ਨੇ। ਪੰਜਾਬ ਦੇ ਅਲੱਗ-ਅਲੱਗ ਸੂਬਿਆਂ ਦੇ ਵਿੱਚ ਇਹਨਾਂ ਮਰੀਜ਼ਾਂ ਦੀ ਗਿਣਤੀ ਜੋ ਹੈ ਦੇਖਣ ਨੂੰ ਮਿਲਦੀ ਹੈ। ਸਰਕਾਰੀ ਹਸਪਤਾਲ ਤੋਂ ਲੈ ਕੇ ਪ੍ਰਾਈਵੇਟ ਹਸਪਤਾਲਾਂ ਤੱਕ ਜੋ ਹੈ ਭੀੜ ਵੇਖਣ ਨੂੰ ਮਿਲ ਰਹੀ ਹੈ। ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੀ ਹਾਂ, ਸਤੰਬਰ ਮਹੀਨਾ ਯਾਨੀ ਕਿ ਡੇਂਗੂ, ਮਲੇਰੀਆ, ਮੱਛਰ ਦਾ ਮਹੀਨਾ ਜੋ ਕਿ ਸ਼ੁਰੂ ਹੋ ਚੁੱਕਾ ਹੈ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਅੰਦਰ ਲਗਾਤਾਰ ਭਾਰੀ ਮੀਂਹ ਦੇ ਕਾਰਨ ਜੋ ਹੈ ਅਲੱਗ-ਅਲੱਗ ਥਾਵਾਂ ਤੇ ਪਾਣੀ ਇਕੱਠਾ ਹੋ ਚੁੱਕਾ, ਜਿਸ ਦੇ ਨਾਲ ਮੱਖੀਆਂ, ਮੱਛਰ ਤੇ ਹੋਰ ਵੀ ਵੱਖ-ਵੱਖ ਜੀਵ ਜੰਤੂ ਪੈਦਾ ਹੁੰਦੇ ਨੇ ਤੇ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਹੈ। ਭਾਰੀ ਮੀਂਹ ਦੇ ਕਾਰਨ ਜੋ ਹੈ ਮੱਛਰਾਂ ਦਾ ਡੰਗ ਤੇਜ਼ ਹੋ ਚੁੱਕਾ ਹੈ ਤੇ ਡੇਂਗੂ, ਮਲੇਰੀਆ ਤੇ ਚਿਕਨਗੁਨੀਆ ਤੇ ਚਮੜੀ ਦੇ ਰੋਗ ਵਰਗੀਆਂ ਬਿਮਾਰੀਆਂ ਜੋ ਕਿ ਵੱਖ-ਵੱਖ ਥਾਵਾਂ ਤੇ ਫੈਲ ਰਹੀਆਂ ਨੇ। ਪੰਜਾਬ ਦੇ ਅਲੱਗ-ਅਲੱਗ ਸੂਬਿਆਂ ਦੇ ਵਿੱਚ ਇਹਨਾਂ ਮਰੀਜ਼ਾਂ ਦੀ ਗਿਣਤੀ ਜੋ ਹੈ ਦੇਖਣ ਨੂੰ ਮਿਲਦੀ ਹੈ। ਸਰਕਾਰੀ ਹਸਪਤਾਲ ਤੋਂ ਲੈ ਕੇ ਪ੍ਰਾਈਵੇਟ ਹਸਪਤਾਲਾਂ ਤੱਕ ਜੋ ਹੈ ਭੀੜ ਵੇਖਣ ਨੂੰ ਮਿਲ ਰਹੀ ਹੈ। ਲੈਬੋਰਟਰੀਆਂ ਤੇ ਲਗਾਤਾਰ ਟੈਸਟ ਚੱਲ ਰਹੇ ਨੇ ਤੇ ਉਸੇ ਦੇ ਨਾਲ ਜੋ ਹੈ ਕਾਫੀ ਲੋਕ ਇਸ ਬਿਮਾਰੀਆਂ ਤੋਂ ਜੂਝ ਰਹੇ ਨੇ, ਜਿਹਦੇ ਵਿੱਚ ਚਿਕਨਗੁਨੀਆ, ਮਲੇਰੀਆ, ਟਾਈਫਾਇਡ, ਡੇਂਗੂ ਵਰਗੀਆਂ ਬਿਮਾਰੀਆਂ ਸ਼ਾਮਿਲ ਹਨ। ਉਸ ਦੇ ਲੱਛਣ ਜੋ ਨੇ ਕਿ ਤੁਹਾਨੂੰ ਤੇਜ਼ ਬੁਖਾਰ ਹੋ ਸਕਦਾ ਹੈ, ਸਿਰ ਦਰਦ ਹੋ ਸਕਦਾ ਹੈ, ਨੱਕ ਚੋਂ ਖੂਨ ਨਿਕਲ ਸਕਦਾ ਹੈ, ਸਰੀਰ ਟੁੱਟਦਾ ਹੁੰਦਾ ਹੈ ਤੇ ਹੋਰ ਵੀ ਨਾਲ ਜਿਹੜੇ ਜੋ ਹੈ ਲੱਛਣ ਇਹਦੇ ਹੁੰਦੇ ਨੇ, ਜਿਵੇਂ ਲਗਾਤਾਰ ਭਾਰੀ ਬੁਖਾਰ ਰਹਿਣਾ, ਸਰੀਰ ਦਾ ਟੁੱਟਣਾ, ਸਿਰ ਦਰਦ ਹੋਣਾ ਤੇ ਹੋਰ ਭੁੱਖ ਨਾ ਲੱਗਣਾ ਤੇ ਇੱਦਾਂ ਇੱਦਾਂ ਦੀਆਂ ਹੋਰ ਵੀ ਕਾਫੀ ਚੀਜ਼ਾਂ, ਮਾਸਪੇਸ਼ੀਆਂ ਦੇ ਵਿੱਚ ਦਰਦ ਹੋਣਾ। ਤੇ ਇੱਦਾਂ ਤੁਸੀਂ ਜਾਣ ਸਕਦੇ ਹੋ ਕਿ ਇਸ ਵੇਲੇ ਅਸੀਂ ਕਿਸੇ ਵੀ ਬਿਮਾਰੀ ਦੇ ਨਾਲ ਜੂਝ ਰਹੇ ਹਾਂ ਜਾਂ ਨਹੀਂ ਜੂਝ ਰਹੇ। ਜੇਕਰ ਤੁਹਾਨੂੰ ਹਲਕਾ ਜਿਹਾ ਵੀ ਬੁਖਾਰ ਫੀਲ ਹੁੰਦਾ ਹੈ ਤੇ ਤੁਸੀਂ ਇੱਕ ਵਿਗਿਆਨਿਕ ਜੋ ਹੈ ਇੱਕ ਮਾਹਿਰ ਡਾਕਟਰ ਕੋਲ ਜੋ ਤੁਸੀਂ ਜਾ ਸਕਦੇ ਹੋ ਤੇ ਉਹਨਾਂ ਦੀ ਸਲਾਹ ਦੇ ਨਾਲ ਪੈਰਾਸੀਟਾਮੋਲ ਦਾ ਜੋ ਹੈ ਸੇਵਨ ਕਰ ਸਕਦੇ ਹੋ। ਤੁਹਾਨੂੰ ਉਸੇ ਦੇ ਨਾਲ ਦੱਸ ਦਈਏ, ਜੋ ਪ੍ਰੀਕਾਸ਼ਨਸ ਕਰਨੇ ਆ, ਤੁਸੀਂ ਪੂਰੀ ਬਾਜੂ ਪਾ ਕੇ ਰੱਖੋ ਤੇ ਆਪਣੇ ਆਪ ਨੂੰ ਕਵਰ ਕਰਕੇ ਰੱਖੋ। ਜੋ ਮੈਡੀਕੇਟਿਡ ਕਰੀਮਸ ਨੇ ਤਾਂ ਕਿ ਮੱਛਰ ਤੁਹਾਨੂੰ ਨਾ ਲੜ ਸਕਣ, ਉਹ ਅਪਲਾਈ ਕਰਕੇ ਰੱਖੋ। ਮੱਛਰਦਾਨੀ ਦਾ ਪ੍ਰਯੋਗ ਕਰੋ, ਆਲ ਆਊਟ ਦਾ ਘਰ ਦੇ ਵਿੱਚ ਪ੍ਰਯੋਗ ਕਰੋ ਤਾਂ ਕਿ ਵੱਧ ਤੋਂ ਵੱਧ ਜੋ ਹੈ ਤੁਹਾਡਾ ਬਚਾਅ ਹੋ ਸਕੇ। ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਇਹ ਪ੍ਰੀਕਾਸ਼ਨਸ ਕਰੋਗੇ ਤੇ ਇਹਦੇ ਵਿੱਚ ਤੁਹਾਡੀ ਹੀ ਸੇਫਟੀ ਹੋਵੇਗੀ। ਮੈਡੀਕੇਟਿਡ ਕਰੀਮਾਂ ਲਗਾਓ, ਤਾਂ ਕਿ ਤੁਸੀਂ ਜੋ ਹੈ ਸੇਫ ਰਹਿ ਸਕੋ। ਤੇ ਜਿਹੜੇ ਵੀ ਤੁਹਾਡੇ ਆਸ-ਪਾਸ ਦੇ ਖੇਤਰ ਜਿਹਦੇ 'ਚ ਤੁਸੀਂ ਪਾਣੀ ਇਕੱਠਾ ਹੋਇਆ ਵੇਖਦੇ ਹੋ, ਉਹਨੂੰ ਫਟਾਫਟ ਕਲੀਨ ਕਰ ਦਿਓ, ਸਾਫ਼ ਸੁਥਰਾ ਰੱਖ ਲਓ। ਆਪਣੇ ਆਲੇ ਦੁਆਲੇ ਜੋ ਪਾਣੀ ਇਕੱਠਾ ਹੋਇਆ ਹੈ ਉਸ ਨੂੰ ਸਾਫ਼ ਕਰ ਦਿਓ ਤਾਂ ਕਿ ਮੱਛਰ ਪੈਦਾ ਨਾ ਹੋ ਸਕੇ ਤੇ ਨਾ ਹੀ ਕੋਈ ਬਿਮਾਰੀ ਫੈਲਾ ਸਕੇ। ਜੋ ਹੈ ਸਿਹਤ ਵਿਭਾਗ ਦੇ ਪਰਿਵਾਰ ਭਲਾਈ ਦੇ ਜੋ ਡਾਕਟਰ ਸ਼ਮਸ਼ੇਰ ਸਿੰਘ ਵੱਲੋਂ ਜੋ ਹੈ ਸਰਵੇ ਕੀਤਾ ਗਿਆ। ਸਰਵੇ ਦੇ ਦੌਰਾਨ ਦੱਸਿਆ ਕਿ ਅਸੀਂ 3000 ਤੋਂ ਵੱਧ ਸਰਵੇ ਕਰ ਚੁੱਕੇ ਹਾਂ ਤੇ ਉਹਦੇ ਵਿੱਚ 112 ਲੋਕਾਂ ਦੇ ਘਰਾਂ ਦੇ ਵਿੱਚ ਉਹ ਮੱਛਰਾਂ ਦਾ ਲਾਰਵਾ ਪਾਇਆ ਗਿਆ ਹੈ, ਜਿਸ ਦੇ ਨਾਲ ਡੇਂਗੂ ਤੇ ਚਿਕਨਗੁਨੀਆ ਵਰਗੀਆਂ ਬਿਮਾਰੀਆਂ ਹੋ ਸਕਦੀਆਂ ਨੇ। ਉਸ ਤੋਂ ਬਾਅਦ ਉਹਨਾਂ ਨੇ ਨੈਕਸਟ ਅਪਡੇਟ ਜਾਰੀ ਕਰਦੇ ਹੋਏ ਦੱਸਿਆ ਕਿ ਹੁਣ ਤੱਕ ਅਸੀਂ 4,08,000 ਤੋਂ ਉੱਪਰ ਸਰਵੇ ਕਰ ਚੁੱਕੇ ਹਾਂ, ਜਿਸ ਦੇ ਵਿੱਚ 1200 ਘਰਾਂ ਦੇ ਵਿੱਚ ਇਹ ਲਾਰਵਾ ਪਾਇਆ ਗਿਆ ਹੈ। ਬੇਸਿਕਲੀ ਇਹ ਲਾਰਵਾ ਜੋ ਭਾਂਡਿਆਂ ਦੇ ਵਿੱਚ ਮਿਲਿਆ ਹੈ। ਤੁਸੀਂ ਆਪਣੇ ਘਰ ਦੀ ਸਫਾਈ ਰੱਖੋ, ਸਾਫ਼ ਸੁਥਰਾ ਖਾਣਾ ਬਣਾਓ, ਧੋ ਕੇ ਜੋ ਹੈ ਭਾਂਡਿਆਂ ਨੂੰ ਯੂਜ਼ ਕਰੋ ਤਾਂ ਕਿ ਤੁਸੀਂ ਵੱਧ ਤੋਂ ਵੱਧ ਇਸ ਬਿਮਾਰੀਆਂ ਤੋਂ ਬਚ ਸਕੋ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ। ਇਸ ਬਿਮਾਰੀਆਂ ਦੇ ਬਚਾਅ ਦੇ ਲਈ ਆਪਣੇ ਆਸ-ਪਾਸ ਆਲੇ ਦੁਆਲੇ ਸਫਾਈ ਰੱਖੋ। ਜੇਕਰ ਤੁਸੀਂ ਆਪਦੇ ਘਰ ਦੀਆਂ ਛੱਤਾਂ ਤੇ ਪਾਣੀ ਇਕੱਠਾ ਹੁੰਦਾ ਹੋਇਆ ਦੇਖਦੇ ਹੋ, ਉਹਨੂੰ ਨਾਲ ਹੀ ਨਾਲ ਕਲੀਨ ਕਰੋ ਤੇ ਉਹਦੇ ਉੱਤੇ ਤੇਲ ਪਾਓ ਤਾਂ ਕਿ ਉਹਦੇ ਵਿੱਚ ਮੱਖੀ ਜਾਂ ਮੱਛਰ ਜਾਂ ਹੋਰ ਵੀ ਕੋਈ ਬੈਕਟੀਰੀਆ ਪੈਦਾ ਨਾ ਹੋ ਸਕੇ। ਜੇਕਰ ਤੁਹਾਨੂੰ ਬੁਖਾਰ ਹੁੰਦਾ ਹੈ ਜਾਂ ਤੁਸੀਂ ਹੋਰ ਕਈ ਤੁਹਾਨੂੰ ਕੋਈ ਹੋਰ ਲੱਛਣ ਤੁਹਾਨੂੰ ਮਹਿਸੂਸ ਹੁੰਦਾ ਹੈ, ਨੱਕ ਚੋਂ ਖੂਨ ਨਿਕਲਦਾ ਹੈ ਜਾਂ ਸਿਰ ਦਰਦ, ਭਾਰੀ ਸਿਰ ਦਰਦ ਹੁੰਦਾ ਹੈ, ਤਾਂ ਤੁਸੀਂ ਜਲਦ ਤੋਂ ਜਲਦ ਮਾਹਿਰ ਡਾਕਟਰ ਦੇ ਕੋਲ ਜਾਓ ਤੇ ਆਪਣਾ ਇਲਾਜ ਜੋ ਹੈ ਸ਼ੁਰੂ ਕਰਵਾਓ।